ਹਾਂਜੀ ਐਮਐਲਏ ਸਾਹਿਬ, ਹਾਂਜੀ ਸੜਕ ਦਾ।
ਅੱਜ ਰੇਲਵੇ ਰੋਡ ਤੋਂ ਲੈ ਕੇ ਕਰਿਆਮ ਰੋਡ ਤੱਕ ਜਿਹੜੀ ਸੜਕ ਦਾ ਉਦਘਾਟਨ ਸਾਡੇ ਬਹੁਤ ਹੀ ਸਤਿਕਾਰਯੋਗ ਨਗਰ ਕੌਂਸਲ Nawanshahr ਦੇ ਪ੍ਰਧਾਨ ਭੈਣ ਜੀ ਬਲਵਿੰਦਰ ਕੌਰ ਜੀ, ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਸ਼੍ਰੀ ਲਲਿਤ ਮੋਹਨ ਪਾਠਕ ਸਾਹਿਬ, ਕੌਂਸਲਰ ਡਾਕਟਰ ਕਮਲਜੀਤ ਜੀ, ਕੌਂਸਲਰ ਭੈਣ ਜੀ ਬੀਕਾ ਜੀ, ਗੌਰਮੁਖ ਨੌਰ ਸਾਹਿਬ ਕੌਂਸਲਰ ਔਰ ਬਹੁਤ ਹੀ ਸਤਿਕਾਰਯੋਗ ਮੱਖਣ ਸਿੰਘ ਗਰੇਵਾਲ ਸਾਹਿਬ ਔਰ ਬਹੁਤ ਹੀ ਸ਼ਹਿਰ ਦੀਆਂ ਮੌਜੂਦ ਸ਼ਖਸੀਅਤਾਂ, ਜਿਹੜਾ ਕੰਮ ਕਿਸੇ ਨਾ ਕਿਸੇ ਅੜਚਨ ਕਰਕੇ ਕਾਫੀ ਲੰਮੇ ਸਮੇਂ ਤੋਂ ਪੈਂਡਿੰਗ ਸੀ, ਅੱਜ ਸਮੁੱਚੇ ਹਾਊਸ ਨੇ, ਸਮੁੱਚੇ ਸ਼ਹਿਰ ਨੇ, ਸਮੁੱਚੇ ਕੌਂਸਲਰ ਸਾਹਿਬਾਨ ਨੇ ਇਹ ਨਗਰ ਕੌਂਸਲ Nawanshahr ਦੇ ਪ੍ਰਧਾਨ ਭੈਣ ਜੀ ਬਲਵਿੰਦਰ ਕੌਰ ਜੀ ਦੇ ਰਾਹੀਂ ਅੱਜ ਇਹਦੀ ਸ਼ੁਰੂਆਤ ਕਰਾਈ ਹੈ। ਔਰ ਅਸੀਂ ਸਮੁੱਚੇ ਨਗਰ ਨਿਵਾਸੀਆਂ ਦਾ ਔਰ ਸ਼ਹਿਰ ਵਾਸੀਆਂ ਨੂੰ ਵੀ ਬੇਨਤੀ ਕਰਦੇ ਹਾਂ, ਹੁਣ ਇਸ ਕੰਮ ਨੂੰ ਪੂਰਨ ਜਿਹੜਾ ਆ ਉਹ ਸੁਚਾਰੂ ਰੂਪ ਦੇ ਨਾਲ ਅੱਗੇ ਵਧਾਉਣ ਲਈ ਸਾਡਾ ਸਾਰਿਆਂ ਦਾ ਸਹਿਯੋਗ ਕਰਨ। ਇਹ ਕੰਮ ਜਿਹੜਾ ਕਾਫੀ ਲੰਮੇ ਸਮੇਂ ਤੋਂ ਪੈਂਡਿੰਗ ਸੀ, ਇਹਦੇ ਵਿੱਚ ਜਿਹੜੀਆਂ ਸਮੇਂ-ਸਮੇਂ ਤੇ ਵੱਖ-ਵੱਖ ਆਗੂਆਂ ਨੇ, ਵੱਖ-ਵੱਖ ਲੋਕਾਂ ਨੇ ਇਹਦੇ ਵਿੱਚ ਅੜਚਨਾਂ ਡਾਹੀਆਂ, ਉਹਨੂੰ ਦੂਰ ਕਰਕੇ ਆਉਣ ਵਾਲੇ ਸਮੇਂ ਦੇ ਅੰਦਰ ਕੋਈ ਲੰਮੀ ਤੁਹਾਡੇ ਨਾਲ ਆਪਾਂ ਪ੍ਰੈਸ ਵਾਰਤਾ ਵੀ ਕਰ ਸਕਦੇ ਹਾਂ, ਇਹਦੇ ਵਿੱਚ ਕੀ ਕਾਰਨ ਰਹੇ, ਕੀ ਇਸ ਤਰ੍ਹਾਂ ਹੋਇਆ। ਇਸ ਮਾਮਲੇ ਨੂੰ ਜਿੱਥੇ ਸ਼ਹਿਰ ਦੇ ਸਾਰੇ ਸਤਿਕਾਰਯੋਗ ਸਾਥੀਆਂ ਨੇ ਪੂਰਨ ਕਰਾਉਣ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ ਔਰ ਮੈਂ ਵੀ ਵਿਧਾਨ ਸਭਾ ਦੇ ਅੰਦਰ ਤਿੰਨ ਵਾਰੀ ਇਹ ਮਾਮਲਾ ਜਿਹੜਾ ਉਠਾਇਆ, ਉਹਦੇ ਬਾਅਦ ਜਿਹੜੇ ਪੁਰਾਣੇ ਠੇਕੇਦਾਰ ਸੀ ਉਹਨਾਂ ਦੇ ਖਿਲਾਫ ਕਾਰਵਾਈ ਹੋਈ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਲਲਿਤ ਮੋਹਨ ਪਾਠਕ ਸਾਹਿਬ ਜਿਹੜੇ ਜਿਨ੍ਹਾਂ ਦਾ ਬਹੁਤ ਵੱਡਾ ਯੋਗਦਾਨ ਹੈ ਇਸ ਕੰਮ ਨੂੰ ਅੱਗੇ ਵਧਾਉਣ ਲਈ, ਭੈਣ ਜੀ ਬਲਵਿੰਦਰ ਕੌਰ ਜੀ, ਡਾਕਟਰ ਕਮਲ ਜੀ, ਗੁਰਮੁਖ ਨੌਰ ਜੀ, ਮਾਨਯੋਗ ਮੱਖਣ ਸਿੰਘ ਗਰੇਵਾਲ ਜੀ, ਭੈਣ ਜੀ ਬੀਕਾ ਜੀ ਔਰ ਪਰਮ ਸਿੰਘ ਖਾਲਸਾ ਜੀ ਔਰ ਸਾਡੇ ਹੋਰ ਹੀ ਸਹਿਯੋਗੀ ਐਮ ਸੀ ਸਾਹਿਬਾਨ ਜਿਨ੍ਹਾਂ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਔਰ ਨਗਰ ਨਿਵਾਸੀਆਂ ਨੂੰ, ਇਸ ਵਾਸੀਆਂ ਨੂੰ, ਰੇਲਵੇ ਰੋਡ ਦੇ ਵਾਸੀਆਂ ਨੂੰ ਬੇਨਤੀ ਕਰਦੇ ਹਾਂ, ਇਹ ਤੁਹਾਡੇ ਜਿਹੜੀ ਇਹ ਸੜਕ ਬਣਨ ਜਾ ਰਹੀ ਹੈ ਇਹਦੇ ਵਿੱਚ ਬਣਾਉਣ ਲਈ ਔਰ ਇਹਨੂੰ ਅੱਗੇ ਨੇਪਰੇ ਚੜਾਉਣ ਲਈ ਆਪਣਾ ਯੋਗਦਾਨ ਜ਼ਰੂਰ ਪਾਉਣ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਸਭ ਤੋਂ ਪਹਿਲਾਂ ਅੱਜ ਮੈਂ ਮਹਾਮਾਈ ਦਾ ਦਿਨ ਆ, ਨਵਰਾਤਰਾ ਪਹਿਲਾਂ, ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ। ਔਰ ਇਹ ਟੈਂਡਰ ਕਾਫੀ ਦਿਨ ਪਹਿਲਾਂ ਹੋ ਗਿਆ ਸੀ। ਨਵਰਾਤਰੇ ਸ਼ਰਾਧ ਹੋਣ ਕਰਕੇ ਨਵਰਾਤਰੇ ਦੇ ਪਹਿਲੇ ਨਵਰਾਤਰੇ ਦਾ ਸਾਢੇ ਗਿਆਰਾਂ ਵਜੇ ਦਾ ਟਾਈਮ ਸੀਗਾ। ਔਰ ਅੱਜ ਮਾਨਯੋਗ ਐਮ ਐਲ ਏ ਸਾਹਿਬ, ਸਾਡੇ ਪ੍ਰਧਾਨ ਬਲਵਿੰਦਰ ਕੌਰ ਜੀ, ਸਮੂਹ ਸਾਡੀ ਨਗਰ ਕੌਂਸਲ ਦੀ ਸਾਰੀ ਟੀਮ ਨੇ ਅੱਜ ਰਲ ਕੇ ਆਪਾਂ ਇਸ ਕੰਮ ਦਾ ਉਦਘਾਟਨ ਕੀਤਾ ਆ। ਔਰ ਇਹਦਾ ਟੈਂਡਰ ਦੋ ਕਰੋੜ ਅਠਾਸੀ ਲੱਖ ਰੁਪਏ ਦਾ ਇਹਦਾ ਟੈਂਡਰ ਸੀ। ਲੁਧਿਆਣੇ ਦੀ ਪਾਰਟੀ ਆ ਜਿਹੜਾ ਠੇਕੇਦਾਰ ਆ। ਔਰ ਮੈਂ ਤੁਹਾਨੂੰ ਸਾਰਿਆਂ ਦਾ ਧੰਨਵਾਦ ਵੀ ਕਰਦਾ ਔਰ ਦੁਕਾਨਦਾਰ ਭਰਾਵਾਂ ਕੋਲ ਖਾਸ ਕਰਕੇ ਮਾਫੀ ਮੰਗਦਾ ਕਿ ਇਹ ਕੰਮ ਕਰਨ ਦੇ ਵਿੱਚ ਥੋੜ੍ਹੇ ਜਿਹੇ ਲੇਟ ਹੋਏ ਆ, ਪਰ ਦੇਰ ਆਏ ਦਰੁਸਤ ਆਏ। ਹੁਣ ਮੈਂ ਵਾਅਦਾ ਕਰਦੇ ਹਾਂ ਕਿ ਇਹ ਕੰਮ ਆਪਾਂ ਪੂਰਾ ਸਿਰੇ ਚੜਾਵਾਂਗੇ।
ਕਦੋਂ ਤੱਕ ਪ੍ਰਧਾਨ ਜੀ ਇਹ ਕੰਮ ਹੋ ਜਾਏਗਾ ਪੂਰਾ?
ਦੇਖੋ ਜੀ, ਇਹ ਟਾਈਮ ਬਾਉਂਡ ਕੰਮ ਆ, ਇਹ ਤਾਂ ਠੇਕੇਦਾਰ ਔਰ ਅਫਸਰ ਹੀ ਦੱਸ ਸਕਦੇ ਆ। ਟਾਈਮ ਬਾਉਂਡ ਆ ਕੰਮ ਔਰ ਦਿਨ ਰਾਤ ਕੰਮ ਚੱਲੂਗਾ, ਮੈਂ ਤਾਂ ਇਹੀ ਵਾਅਦਾ ਕਰ ਸਕਦਾ ਤੁਹਾਡੇ ਨਾਲ।
ਇਸ ਕੰਮ ਲਈ ਗ੍ਰਾਂਟ ਆਈ ਆ ਜਾਂ ਮਿਊਨਿਸਪਲ ਫੰਡ ਹੈ ਜੀ?
ਇਹ ਮਿਊਨਿਸਪਲ ਫੰਡ ਆ ਜੀ। ਵੈਸੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਪੰਜ ਕਰੋੜ ਛਿਆਲੀ ਲੱਖ ਰੁਪਏ ਦੀ ਗ੍ਰਾਂਟ ਵੀ ਦਿੱਤੀ ਆ, ਉਹਦੀ ਵੀ ਸਾਨੂੰ ਲੈਟਰ ਆਈ ਆ, ਪਰ ਇਹ ਅਸੀਂ ਮਿਊਨਿਸਪਲ ਫੰਡ 'ਚੋਂ ਕਰਾ ਰਹੇ ਹਾਂ ਕੰਮ ਤਾਂ ਕਿ ਕੰਮ ਜਲਦੀ ਜਲਦੀ ਹੋ ਸਕੇ। ਔਰ ਮੈਂ ਅੱਜ ਦੇ ਦਿਨ 'ਤੇ ਕੋਈ ਸਿਆਸੀ ਗੱਲ ਨਹੀਂ ਕਰਨੀ ਚਾਹੁੰਦਾ, ਪਰ ਕਾਂਗਰਸ ਪਾਰਟੀ ਵਾਲਿਆਂ ਨੇ ਪੂਰਾ ਜ਼ੋਰ ਲਾਇਆ, ਟਿੱਲ ਤੱਕ ਜ਼ੋਰ ਲਾਇਆ, ਇਹ ਕੰਮ ਸਿਰੇ ਨਾ ਚੜ੍ਹੇ। ਉਹਨਾਂ ਦੀ ਮਨਸ਼ਾ ਸੀ। ਹੁਣ ਵੀ ਵੱਡੇ ਵੱਡੇ ਐਵੇਂ ਭੁਲੇਖੇ ਪਾਈ ਜਾਂਦੇ ਆ, ਠੇਕੇਦਾਰ ਵੀ ਆ ਗਿਆ, ਕੱਲ੍ਹ ਅਫਵਾਹ ਫੈਲਾਤੀ ਠੇਕੇਦਾਰ ਨੱਠ ਗਿਆ। ਆ ਤੁਹਾਡੇ ਸਾਹਮਣੇ ਠੇਕੇਦਾਰ ਖੜ੍ਹਾ, ਉਹਦੀ ਟੀਮ ਖੜ੍ਹੀ ਆ, ਉਹਦੀ ਮਸ਼ੀਨਰੀ ਖੜ੍ਹੀ ਆ। ਕੰਮ ਤਾਂ ਠੇਕੇਦਾਰ ਨੇ ਹੀ ਕਰਨਾ, ਇਸ ਕਰਕੇ ਉਹਨਾਂ ਦੀਆਂ ਨੀਂਦਾਂ ਹਰਾਮ ਹੋਈਆਂ। ਪਰ ਮੈਂ ਦੁਕਾਨਦਾਰ ਭਰਾਵਾਂ ਤੋਂ ਮਾਫੀ ਮੰਗਦਾ ਜਿਹੜੀ ਇਹ ਲੇਟ।
ਦੁਕਾਨਦਾਰ ਕਹਿ ਰਹੇ ਵੀ ਕੱਲ੍ਹ ਨੂੰ ਧਰਨਾ ਦੇਣਾ, ਤੁਹਾਡਾ ਕੀ ਕਹਿਣਾ ਉਹਨਾਂ ਦੇ?
ਦੇਖੋ, ਉਹਨਾਂ ਦੀ ਇੱਛਾ ਆ, ਜਿਸ ਕੰਮ ਲਈ ਜਿਸ ਕੰਮ ਲਈ ਉਹਨਾਂ ਨੇ ਧਰਨਾ ਦੇਣਾ ਸੀ ਉਹ ਕੰਮ ਅੱਜ ਸ਼ੁਰੂ ਹੋ ਗਿਆ ਹੈ। ਇਹੀ ਉਹਨਾਂ ਦਾ ਏਜੰਡਾ ਸੀ। ਬਾਕੀ ਮੈਂ ਕਿਸੇ ਦੇ ਪਰਸਨਲ ਕੰਮ ਨੂੰ ਰੋਕ ਨਹੀਂ ਸਕਦਾ। ਉਹਨਾਂ ਦੀ ਜੋ ਵੀ ਇੱਛਾ ਆ, ਉਹਨਾਂ ਦੀ ਇੱਛਾ ਦੇ ਨਾਲ ਮੈਂ ਸਮਰਥਨ ਕਰਦਾ ਵੀ ਜੋ ਉਹਨਾਂ ਨੇ ਕਰਨਾ ਉਹ ਕਰਨ, ਪਰ ਅਸੀਂ ਕੰਮ ਸ਼ੁਰੂ ਕਰਾ ਦਿੱਤਾ ਆ। ਔਰ ਇਹ ਕੰਮ ਅੱਜ ਸੋਮਵਾਰ ਦਾ ਦਿਨ, ਜਿਸ ਦਿਨ ਦਾ ਟੈਂਡਰ ਹੋਇਆ ਸੀ ਉਸ ਦਿਨ ਦਾ ਹੀ ਇੱਥੇ ਪੰਡਤ ਅੰਬਾਦਾਸ ਜੀ ਖੜ੍ਹੇ ਆ, ਇਹਨਾਂ ਨੇ ਟਾਈਮ ਕੱਢ ਕੇ ਦਿੱਤਾ ਸੀ ਕਿ ਜੀ ਇੰਨੀ ਤਰੀਕ ਨੂੰ ਇੰਨੇ ਵਜੇ ਕਰਾਇਆ, ਉਨੇ ਵਜੇ ਆਪਾਂ ਸ਼ੁਰੂ ਕਰਾਤਾ। ਅੱਜ ਪਹਿਲਾ ਨਵਰਾਤਰਾ ਆ ਔਰ ਵਧੀਆ ਕੰਮ ਸ਼ੁਰੂ ਹੋਇਆ।
ਪ੍ਰਧਾਨ ਜੀ, ਕਿੱਥੇ ਤੱਕ ਬਣੂਗੀ ਜੀ ਇਹ?
ਪ੍ਰਧਾਨ ਜੀ, ਤਿਉਹਾਰਾਂ ਦੇ ਦਿਨ ਵਾ ਤੇ ਕੋਈ
ਇਹ ਜੀ ਰੇਲਵੇ ਫਾਟਕ ਫਾਟਕ ਹੈ ਨਾ, ਕਰਿਆਮ ਫਾਟਕ ਤੱਕ ਬਣੂਗੀ।
ਨਹਿਰੂ ਗੇਟ ਤੋਂ ਰਹਿ ਕੇ ਕ੍ਰੈਮ ਫਾਟਕ ਤੱਕ, ਉਸ ਤੋਂ ਥੋੜ੍ਹੀ ਜਿਹੀ ਪਿੱਛੇ ਨੂੰ।
ਇਹਦੇ ਜਿਹੜੀ ਬਨਿਆਨ ਬਣਾਉਣ ਦੀ ਪ੍ਰਕਿਰਿਆ ਜਿਹੜੀ ਇੱਕੋ ਵਾਰੀ ਸਾਰੀ ਬਣਦੀ ਜਾਊਗੀ ਜਾਂ ਅ, ਅੱਧੀ ਅੱਧੀ ਕਰਕੇ ਬਣਦੀ ਜਾਊਗੀ?
ਨਹੀਂ ਜੀ, ਦੇਖੋ ਇਹ ਤਾਂ ਇੰਜੀਨੀਅਰ ਦੱਸ ਸਕਦੇ ਆ। ਮੇਰਾ ਮੇਰੀ ਜੋ ਮੇਰੀ ਨਿੱਜੀ ਰਾਏ ਆ, ਮੈਂ ਤਾਂ ਇਹ ਚਾਹੁੰਦਾ ਕਿ ਸੜਕ ਵੀ ਚੱਲੀ ਜਾਵੇ, ਇੱਕ ਸਾਈਡ ਚੱਲਦੀ ਰਹੇ, ਕਾਰੋਬਾਰ ਮੈਂ ਨਾ ਇਫੈਕਟ ਹੋਣ, ਕਿਉਂਕਿ ਮੂਹਰੇ ਝੋਨੇ ਦਾ ਸੀਜ਼ਨ ਆਉਣਾ ਆ, ਝੋਨਾ ਵੀ ਮੰਡੀਆਂ 'ਚ ਜਾਣਾ ਆ, ਉਹ ਵੀ ਉਦੋਂ ਵੀ ਦੇਖਣਾ ਆ।
ਇੱਕ ਸਾਈਡ ਚੱਲਦੀ ਰਹੇ।
ਹਰ ਪਹਿਲੂ ਨੂੰ ਦੇਖਦੇ ਹੋਏ ਆਪਾਂ ਕੰਮ ਕਰਾਵਾਂਗੇ।
ਇਹ ਲਈ ਕੋਈ ਰੂਟ ਪਲਾਨ ਵੀ ਆਪਾਂ ਤਿਆਰ ਕੀਤਾ ਆ ਤਿਉਹਾਰਾਂ ਦੇ ਦਿਨ ਕਰਕੇ?
ਹਾਂਜੀ ਹਾਂਜੀ, ਉਹਦਾ ਵੀ ਆ ਵੀ ਤਿਉਹਾਰਾਂ ਦੇ ਦਿਨ ਆ ਵੀ ਕੋਈ ਵਿਘਨ ਨਾ ਪਵੇ, ਇੱਕ ਪਾਸਾ ਚੱਲਦਾ ਹੀ ਰਹੇ। ਪਹਿਲਾਂ ਸਭ ਤੋਂ ਪਹਿਲਾਂ ਜਿਹੜੀ ਇਹ ਸੜਕ ਉੱਬੜ ਖੁੱਬੜ ਆ ਜਿਹੜੀ ਅੱਜ ਇਹਨੂੰ, ਕਿਉਂਕਿ ਸਭ ਤੋਂ ਪਹਿਲਾਂ ਕੰਮ ਕਰਨ ਤੋਂ ਪਹਿਲਾਂ ਘਰ ਵੀ ਬਣਾਈਏ, ਉਹਦਾ ਲੈਵਲ ਕੱਢਣਾ ਪੈਂਦਾ। ਅੱਜ ਇਹਨੂੰ ਐਨ ਸਿੱਧੀ ਕਰਕੇ ਦੋ ਚਾਰ ਦੋ ਤਿੰਨ ਦਿਨਾਂ 'ਚ ਸਿੱਧੀ ਕਰੂਗੇ, ਉਹਦਾ ਲੈਵਲ ਕੱਢੂਗੇ। ਲੈਵਲ ਦੇਖੋ ਜੀ, ਜਦੋਂ ਜਦੋਂ ਕੋਈ ਵੀ ਵਾਟਰ ਸਪਲਾਈ ਆਪਾਂ ਘਰ 'ਚ ਵੀ ਪਾਉਂਦੇ ਹਾਂ, ਜਦੋਂ ਉਹਦੇ ਵਿੱਚ ਪਾਣੀ ਆਉਂਦਾ ਲੀਕੇਜ ਆਉਂਦੀ ਆ, ਔਰ ਇਹ ਆਈ ਆ ਔਰ ਉਹਨੂੰ ਦੂਰ ਕੀਤਾ ਆ, ਔਰ ਜਿਹੜੀਆਂ ਗਲੀਆਂ ਸੀਗੀਆਂ ਉਹਨਾਂ ਨੂੰ ਜੋੜਨਾ ਵੀ ਸੀਗਾ।
ਇਹਦਾ ਵਾਟਰ ਵਾਟਰ ਵਾਲਾ ਜਿਹੜਾ ਅ, ਪਾਈਪ ਆ ਭਾਜੀ, ਉਹ ਹੋ ਗਿਆ ਕੰਪਲੀਟ ਜੀ?
ਪਹਿਲਾਂ ਅਸੀਂ ਤਾਂ ਕੰਮ ਰੋਕਤਾ ਸੀ ਵੀ ਟੋਏ ਪੈਣੇ ਆ, ਵੀ ਜੇ ਕੰਮ ਨਾਲੇ ਸ਼ੁਰੂ ਹੋ ਜਾਵੇ। ਜਿਸ ਦਿਨ ਦਾ ਟੈਂਡਰ ਹੋਇਆ ਉਸ ਦਿਨ ਤੋਂ ਇਹ ਜੋੜਦੇ ਪਏ ਆ ਜੀ ਨਾਲ।
ਸੀਵਰੇਜ ਵਿਭਾਗ ਤੋਂ ਮਨਜ਼ੂਰੀ?
ਹਾਂਜੀ ਜੀ, ਸਾਡਾ ਸਾਡੀ ਆਪਣਾ ਹੀ ਪਾਰਟ ਆ ਸੀਵਰੇਜ ਵਿਭਾਗ, ਉਹਨਾਂ ਦੀ ਮਨਜ਼ੂਰੀ ਉਹਨਾਂ ਦੀ ਮਨਜ਼ੂਰੀ 'ਤੇ ਹੀ ਆਪਾਂ ਵਾਟਰ ਸਪਲਾਈ ਦੇ ਕਹਿੰਦੇ ਪਾਈਪਾਂ ਪਾਈਆਂ ਆ ਜੀ।
ਦੁਕਾਨਦਾਰਾਂ ਨਾਲ ਕਨੈਕਸ਼ਨ ਲੈਣ ਬਾਰੇ ਹੋ ਗਈ ਗੱਲ ਜੀ ਕਿ ਕਿਉਂਕਿ ਬਾਅਦ ਦੇ ਵਿੱਚ ਸੜਕ ਪੱਟੀ ਨਾ ਜਾਵੇ?
ਦੇਖੋ ਜੀ, ਅੱਜ ਕੱਲ੍ਹ ਨੂੰ ਮੇਰੀ ਬੇਨਤੀ ਸੁਣਿਓ ਜੀ, ਕੱਲ੍ਹ ਨੂੰ ਅਨਾਊਂਸਮੈਂਟ ਕਰਾਵਾਂਗੇ ਸਾਰੇ ਦੁਕਾਨਦਾਰ ਭਰਾਵਾਂ ਨੂੰ, ਅਨਾਊਂਸਮੈਂਟ ਹੋਊਗੀ ਵੀ ਜਿਹਨੇ ਕਨੈਕਸ਼ਨ ਲੈਣਾ ਸੀਵਰੇਜ ਦਾ, ਵਾਟਰ ਸਪਲਾਈ ਦਾ ਲੈ ਲਓ, ਮੁੜ ਕੇ ਨਹੀਂ ਇਹ ਪੱਟ ਹੋਣੀ।
ਇੱਕ ਪ੍ਰਧਾਨ ਜੀ, ਜੇ ਕੱਲ੍ਹ ਨੂੰ ਗੈਸ ਪਾਈਪ ਜਿੱਦਾਂ ਪੈ ਰਹੀ ਆ, ਜੇ ਉਹ ਆ ਜੂਗੇ, ਜੇ ਉਹਨਾਂ ਉਹਨਾਂ ਕੀ ਹੋਊਗਾ?
ਕੋਈ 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 ਗੈਸ ਪਾਈਪ ਨਹੀਂ ਇੱਥੇ ਪੈਣ ਦੇਵਾਂਗੇ।
ਤਿੰਨ ਸਾਲ ਤੱਕ ਤਾਂ ਕੋਈ ਵੀ ਨਹੀਂ ਪੱਟ, ਉਹਨਾਂ ਦਾ ਜੁਰਮਾਨਾ ਆ।
ਪੰਜ ਪੰਜ ਸਾਲ ਦਾ ਬਾਉਂਡ ਕਰਕੇ ਸੜਕ ਬਣਾਵਾਂਗੇ। ਜਿਹਨੇ ਹਾਂ ਦੁਕਾਨਦਾਰ ਭਰਾਵਾਂ ਲਈ ਇਹ ਹੈਗੀ ਆ ਵੀ ਜਿਹਨੇ ਸੀਵਰੇਜ ਦਾ ਕਨੈਕਸ਼ਨ ਲੈਣਾ, ਵਾਟਰ ਸਪਲਾਈ ਦਾ ਲੈਣਾ, ਉਹ ਅੱਜ ਕੱਲ੍ਹ 'ਚ ਲੈ ਲੈਣ, ਕੰਮ ਚੱਲਣ ਤੋਂ ਪਹਿਲਾਂ ਲੈ ਲੈਣ, ਲੈ ਲੈਣ,
ਸੜਕ ਤੋਂ ਪਹਿਲਾਂ ਪਹਿਲਾਂ।
ਪਹਿਲਾਂ ਪਹਿਲਾਂ ਤੁਸੀਂ ਅਨਾਉਂਸਮੈਂਟ ਕਰਾਉਂਗੇ ਸ਼ਹਿਰ ਦੇ ਵਿੱਚ, ਬਾਜ਼ਾਰ ਵਾਲਿਆਂ ਨੂੰ ਦੱਸੂਗੇ?
ਬਣਨ ਤੋਂ ਪਹਿਲਾਂ ਪਹਿਲਾਂ ਲੈ ਲੈਣ। ਹਾਂਜੀ, ਅਸੀਂ ਰੇਲਵੇ ਰੋਡ 'ਤੇ ਧੁਰ ਤੱਕ ਫਾਟਕ ਤੱਕ ਅਨਾਊਂਸਮੈਂਟ ਕਰਾਵਾਂਗੇ, ਕਿਉਂਕਿ ਤੁਹਾਡਾ ਵੀ ਵੱਡਾ ਯੋਗਦਾਨ ਰਿਹਾ ਸੜਕ ਬਣਾਉਣ 'ਚ, ਇਕੱਲਾ ਸਾਡਾ ਹੀ ਨਹੀਂ ਰਿਹਾ।
ਅੱਛਾ,
ਪੱਤਰਕਾਰਾਂ ਭਰਾਵਾਂ ਦਾ ਵੀ ਧੰਨਵਾਦ ਕਰਦਾ, ਤੁਸੀਂ ਲੋਕਾਂ ਦੀ ਮੁਸ਼ਕਲ ਨੂੰ ਟਾਈਮ ਟਾਈਮ 'ਤੇ ਹੱਲ ਕੀਤਾ। ਪਰ ਇੱਕ ਬੇਨਤੀ ਜ਼ਰੂਰ ਕਰਦਾ ਹੁਣ ਦੁਕਾਨਦਾਰ ਭਰਾਵਾਂ ਨੂੰ, ਹੁਣ ਇਹ ਕੰਮ ਸ਼ੁਰੂ ਹੋ ਗਿਆ, ਹੁਣ ਧਰਨੇ ਧੁਰਨੇ ਛੱਡ ਦਿਓ, ਹੁਣ ਸਾਡਾ ਸਾਥ ਦਿਓ।
ਅਸੀਂ ਤਾਂ ਆਵਾਜ਼ ਚੱਕੀ ਆ, ਹੱਲ ਤਾਂ ਤੁਸੀਂ ਕਰਵਾਇਆ ਜੀ।
ਨਹੀਂ ਕੋਈ।
ਇੱਕ ਮਿੰਟ ਜੀ।
ਹਾਂਜੀ।
ਸਭ ਤੋਂ ਪਹਿਲਾਂ ਮੈਂ ਸ਼ਹਿਰ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਾਂ ਦਿੰਦੀ ਹਾਂ
ਹਾਂਜੀ।
ਨਾ ਆਪਣੇ ਨਵਾਂਸ਼ਹਿਰ ਵਾਸੀਆਂ, ਵਪਾਰ ਮੰਡਲ ਅਤੇ ਸਾਰਿਆਂ ਨੂੰ ਮੈਂ ਬੇ ਸਹਿਯੋਗ ਦੀ ਮੰਗ ਕਰਦੀ ਹਾਂ ਕਿ ਤੁਸੀਂ ਸਾਡਾ ਪੂਰਾ ਸਹਿਯੋਗ ਦਿਓ ਤਾਂ ਕਿ ਸ਼ਹਿਰ ਦੇ ਵਿਕਾਸ ਦੇ ਕੰਮ ਵਿੱਚ ਕੋਈ ਵਿਘਨ ਨਾ ਪਵੇ। ਇਸ ਕਰਕੇ ਸਾਰੇ ਸਾਡਾ ਸਾਥ ਦਿਓ। ਸਾਡੇ ਐਮ ਸੀ ਸਾਹਿਬਾਨਾਂ, ਸਾਡੇ ਐਮ ਐਲ ਏ ਸਾਹਿਬ, ਡਾ ਹਲਕਾ ਇੰਚਾਰਜ ਲਲਿਤ ਮੋਹਨ ਪਾਠਕ ਜੀ ਅਤੇ ਸਾਡੇ ਐਮ ਸੀ ਸਾਹਿਬਾਨਾਂ ਨੇ ਸਾਡਾ ਬਹੁਤ ਸਾਥ ਦਿੱਤਾ ਅਤੇ ਸ਼ਹਿਰ ਦੇ ਵਿਕਾਸ ਦੇ ਕੰਮ ਅਸੀਂ ਪਹਿਲ ਦੇ ਆਧਾਰ 'ਤੇ ਕਰਵਾਵਾਂਗੇ ਔਰ ਆਉਣ ਵਾਲੇ ਕੁਝ ਹੀ ਦਿਨਾਂ ਵਿੱਚ ਬਾਕੀ ਕੰਮ, ਜਿੱਦਾਂ ਸਲੋ ਰੋਡ ਹੋ ਗਿਆ, ਕਲਾਮ ਰੋਡ ਹੋ ਗਿਆ, ਉਹ ਵੀ ਜਲਦੀ ਸ਼ੁਰੂ ਕਰਵਾ ਦਿੱਤੇ ਜਾਣਗੇ।
ਇੱਕ ਗੰਦਗੀ ਦੇ ਢੇਰ ਬਹੁਤ ਲੱਗੀ ਜਾਂਦੇ ਜੀ, ਤੁਸੀਂ ਕੀ ਕਹਿਣਾ ਉਹਨਾਂ ਸੰਬੰਧ?
ਹਾਂਜੀ, ਉਹ ਉਹ ਪੰਜਾਬ ਲੈਵਲ 'ਤੇ ਹੜਤਾਲ ਚੱਲ ਰਹੀ ਹੈ ਨਾ ਉਸ ਹਾਂਜੀ, ਸਾਰੇ ਪੰਜਾਬ ਲੈਵਲ।
ਉਹ ਤਾਂ ਪੰਜਾਬ ਲੈਵਲ, ਉਹ ਤਾਂ ਸਾਡੇ ਇਕੱਲੇ ਨਵਾਂ ਸ਼ਹਿਰ 'ਚ ਨਹੀਂ ਜੀ, ਸਾਰੇ ਪੰਜਾਬ 'ਚ ਹੜਤਾਲ ਆ।
ਪ੍ਰਧਾਨ ਜੀ, ਦੀਵਾਲੀ ਤੱਕ ਗਿਫਟ ਦੇ ਦਿੱਤਾ ਜਾਏਗਾ ਦੁਕਾਨਦਾਰਾਂ ਨੂੰ ਸੜਕ ਦਾ?
ਦੇਖੋ ਜੀ, ਮੈਂ ਕੋਈ ਮੇਰੀ ਆਦਤ ਨਹੀਂ ਵੀ ਕੋਈ ਐਵੇਂ ਕੋਈ ਕੁਐਸਚਨ ਕਰ ਦੇਵਾਂ, ਲੇਕਿਨ ਦੀਵਾਲੀ ਤੱਕ ਲੋਕਾਂ ਨੂੰ ਲੰਘਣ ਦੀ ਰਾਹਤ ਹੋਊਗੀ।
ਹੈ ਹਜੇ ਦੇਣਾ।
ਗਿਫਟ ਅੱਜ ਹੀ ਦੇ ਦਿੱਤਾ, ਕੰਮ ਸ਼ੁਰੂ ਕਰ ਦਿੱਤਾ।
ਅੱਜ ਗਿਫਟ ਹੀ ਆ ਜੀ, ਇਹ ਪਰਮਾਤਮਾ ਨੇ ਗਿਫਟ ਦਿੱਤਾ, ਮਾਤਾ ਰਾਣੀ ਦੇ ਨਰਾਤੇ ਉਹਨਾਂ ਨੇ ਗਿਫਟ ਦਿੱਤਾ ਜੀ।
ਇੱਕ ਰਹਿ ਗਿਆ ਡਾਕਟਰ ਕਮਲ ਦੀ, ਦੋ ਮਿੰਟ ਕਰਿਓ ਗੁਰਮੁਖ ਨਾਲ।
ਕਿੱਥੇ ਆ?
ਸਿਆਸਤ ਦਾ ਗੜ੍ਹ ਰਿਹਾ ਤਾਂ ਉਹਦੇ ਵਿੱਚ ਬਹੁਤ ਵੱਡਾ ਯੋਗਦਾਨ ਜਿਹੜੀਆਂ ਚਾਲਾਂ ਜਿਹੜੀਆਂ ਚੱਲੀਆਂ ਗਈਆਂ, ਉਹ ਇੱਥੋਂ ਦੇ ਪੁਰਾਣੇ ਵਿਧਾਇਕ, ਜਿਹਨੂੰ ਲੋਕਾਂ ਨੇ ਸਿਆਣਾ ਬੱਚਾ ਸਮਝ ਕੇ ਚੁਣ ਲਿਆ ਸੀ, ਪਰ ਉਹਨੇ ਲੋਕਾਂ ਨੂੰ ਲਗਾਤਾਰ ਧੋਖੇ 'ਚ ਰੱਖਿਆ। ਤੇ ਅੱਜ ਵੀ ਜੇ ਇਹ ਕੰਮ ਜੇ ਡਿਲੇ ਹੋਇਆ ਵਾ, ਉਹਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਉਸ ਐਮ ਐਲ ਏ ਦਾ ਤੇ ਉਹਦੇ ਜਿਹੜੇ ਲੋਕਲ ਚੁਣੇ ਹੋਏ ਨੁਮਾਇੰਦੇ ਆ ਉਹਨਾਂ ਦਾ ਸੀ। ਜੇ ਨਗਰ ਕੌਂਸਲ ਦੇ ਪ੍ਰਧਾਨ ਨੇ ਸੜਕ ਬਣਾਉਣ ਦਾ ਕਿਤੇ ਟੀਚਾ ਮਿੱਥਿਆ ਤਾਂ ਇਹਨਾਂ ਲੋਕਾਂ ਨੇ ਪਰਵਾਹ ਨਹੀਂ ਕੀਤੀ। ਜੇ ਹਾਈ ਕੋਰਟ ਚੱਲ ਗਏ ਤਾਂ ਹਾਈ ਕੋਰਟ ਤੁਰੇ ਹੋ ਆ, ਜੇ ਹਾਈ ਕੋਰਟ 'ਚ ਗੱਲ ਨਾ ਬਣੀ ਤਾਂ ਸੁਪਰੀਮ ਕੋਰਟ ਤੱਕ ਤੁਰੇ ਹੋ ਆ। ਇਹਦਾ ਮਤਲਬ ਕਹਿਣ ਦਾ ਭਾਵ ਇਹ ਆ ਕਿ ਇਹ ਲੋਕ ਚਾਹੁੰਦੇ ਹੀ ਨਹੀਂ ਆ ਕਿ ਨਵੇਂ ਸ਼ਹਿਰ ਦਾ ਰੇਲਵੇ ਰੋਡ ਬਣੇ। ਪਰ ਮੈਂ ਅੱਜ ਆਪਣੀ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਦਾ ਤੇ ਨਵਾਂ ਸ਼ਹਿਰ ਦੇ ਲੋਕਾਂ ਨੂੰ ਮੁਬਾਰਕਬਾਦ ਦਿੰਦਾ ਕਿ ਪਰਮਾਤਮਾ ਦੀ ਦਇਆ ਨਾਲ ਜਿਹੜੇ ਲੋਕ ਇੱਥੇ ਦੀ ਚਾਲਾਂ ਚੱਲ ਰਹੇ ਸੀ, ਉਹਨਾਂ ਦੀਆਂ ਚਾਲਾਂ ਨਹੀਂ ਚੱਲ ਸਕੀਆਂ ਤੇ ਮਾਤਾ ਰਾਣੀ ਦੇ ਆਸ਼ੀਰਵਾਦ ਸਦਕਾ ਅੱਜ ਰੇਲਵੇ ਰੋਡ ਬਣਨ ਜਾ ਰਿਹਾ ਵਾ। ਤੇ ਮੈਂ ਸਾਰਿਆਂ ਨੂੰ ਯਕੀਨ ਦਿਵਾਨਾ ਕਿ ਜਿਹੜਾ ਰੇਲਵੇ ਰੋਡ ਵਾ, ਇਹ ਪੋਲਿਟਿਕਸ ਦਾ ਗੜ੍ਹ ਰਹੂੰਗਾ, ਪਰ ਉਹਦਾ ਗੜ੍ਹ ਰਹੂੰਗਾ ਜਿਹਨੇ ਇਹ ਸੜਕ ਬਣਾਈ ਆ। ਮੈਂ ਯਕੀਨ ਦਿਵਾਨਾ ਵੀ ਠੇਕੇਦਾਰ ਸਾਹਿਬ ਵੀ ਇੱਥੇ ਨੇ, ਉਹਨਾਂ ਦਾ ਵੀ ਪਹਿਲਾ ਕੰਮ ਆ ਨਵੇਂ ਸ਼ਹਿਰ 'ਚ। ਮੈਂ ਉਹਨਾਂ ਨੂੰ ਵੀ ਕਹਿੰਦਾ ਵੀ ਇੱਦਾਂ ਦਾ ਮਿਸਾਲੀ ਕੰਮ ਕਰਦੇ ਹੋ ਵੀ ਲੋਕ ਤੁਹਾਨੂੰ ਚੇਤੇ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੋਨ ਕਿੱਥੋਂ ਕਰ ਲਓ?
ਲੁਧਿਆਣਾ।
ਲੁਧਿਆਣਾ। ਠੇਕੇਦਾਰ ਸਾਹਿਬ, ਇਹ ਜਿਹੜੀ ਸਲੈਬ ਇਹਦੀ ਪੈਣੀ ਆ, ਇਹਦੀ ਮੋਟਾਈ ਕੀ ਹੋਏਗੀ ਤੇ ਇਹਦੀ ਲੰਬਾਈ ਕੀ ਹੋਏਗੀ?
ਹਾਂਜੀ ਹਾਂਜੀ। ਦਸ ਇੰਚ। ਲੰਬਾਈ ਕਿੱਦਾਂ?
ਲੰਬਾਈ ਜਿਹੜੇ ਉਹ ਵਿੱਚ ਨਿਸ਼ਾਨ ਪੈਣੇ ਜਾਂ ਇੱਕੋ ਸਾਰ ਪਏਗੀ
ਦੇਖੋ, ਇਹ ਰੋਡ ਦੀ ਚੌੜਾਈ ਕਿਤੇ ਜ਼ਿਆਦਾ ਵਾ, ਕਿਤੇ ਘੱਟ ਹੈ।
ਜੀ?
ਇਹਦਾ ਸੈਂਟਰ ਕੱਢਿਆ ਜਾਊਗਾ, ਸੈਂਟਰ ਦੇ ਹਿਸਾਬ ਦੇ ਨਾਲ ਲਾਈਨ ਲੱਗੂਗੀ।
ਤੇ ਇਹਦੀ ਮੋਟਾਈ ਕੀ ਰਹੇਗੀ?
ਮੋਟਾਈ ਦਸ ਇੰਚ ਦੇ ਆਸ-ਪਾਸ।
ਮੋਟਾਈ ਦਸ ਇੰਚ
ਇਹਦੀ ਪਹਿਲਾਂ ਪਟਾਈ ਹੋਊਗੀ, ਪਟਾਈ ਹੋਣ ਤੋਂ ਬਾਅਦ ਪਟਾਈ ਹੋਣ ਤੋਂ ਬਾਅਦ ਫਿਰ ਇਹਦੇ ਤੇ ਗਟਕਾ ਪਿਆ ਪਊਗਾ, ਗਟਕੇ ਦੇ ਬਾਅਦ ਉਹਦੇ ਉੱਪਰ ਸਲੈਬ ਪਊਗੀ।
ਤੇ ਕੱਲ ਕਿੰਨਾ ਚਿਰ ਕੱਢ ਜਾਏਗੀ ਸੜਕ ਜੀ ਇਹ?
ਇਹਦੀ ਉ- ਉਮਰ ਕਿੰਨੀ ਹੋਊਗੀ ਜੀ ਸੜਕ ਦੀ?
ਸੜਕ ਦੀ ਉਮਰ ਦਸ ਸਾਲ ਤੁਸੀਂ ਲਾ ਕੇ ਚੱਲੋ, ਜਿਸ ਹਿਸਾਬ ਨਾਲ ਟ੍ਰੈਫਿਕ ਹੈਗਾ, ਦਸ ਸਾਲ ਸੜਕ ਨੂੰ ਕੁਝ ਨਹੀਂ ਹੁੰਦਾ, ਘੱਟੋ ਘੱਟ ਦਸ ਸਾਲ ਕੁਝ ਨਹੀਂ ਹੁੰਦਾ ਜੇ ਇਹਦੀ ਕੇਅਰ ਕੀਤੀ ਜਾਵੇ। ਔਰ ਬਣਾਉਣ ਦੇ ਵਿੱਚ ਸਾਰੇ ਹੀ ਮਾਰਕੀਟ ਵਾਲੇ ਸਾਥ ਦੇਣ ਕਿ ਅਠਾਈ ਦਿਨ ਤੱਕ ਕੋਈ ਉਹਦੇ ਤੇ ਹੈਵੀ ਟ੍ਰੈਫਿਕ ਨਾ ਚਲਾਉਣ, ਕੁਛ ਨਾ ਚਲਾਉਣ, ਇਹ ਸੜਕ ਦੀ ਲਾਈਫ ਜ਼ਿਆਦਾ ਰਹੇਗੀ।
ਇਹਦੇ ਵਿੱਚ ਸਰੀਆ ਕਿੰਨਾ ਇਸਤੇਮਾਲ ਹੋਏਗਾ?
ਇਹਦੇ ਵਿੱਚ ਸਰੀਆ ਜਿਹੜਾ ਹੈਗਾ ਵਾ ਤਕਰੀਬਨ ਤਕਰੀਬਨ ਤਿੰਨ ਟਨ ਦੇ ਆਸ-ਪਾਸ ਹੈ ਯੂਜ਼ ਹੋਊਗਾ। ਔਰ ਹਾਂਜੀ।
ਸਰਵਾਈਕਲ ਦੇ ਦਰਦ ਲਈ ਸਿੱਧ ਕੀਤਾ ਗਿਆ ਧਾਗਾ ਪਾਓ। ਫੀਸ ਤੁਸੀਂ ਸ਼ਰਧਾ ਅਨੁਸਾਰ ਦੇ ਕੇ ਸਰਵਾਈਕਲ ਤੋਂ ਛੁਟਕਾਰਾ ਪਾ ਸਕਦੇ ਹੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ, ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।